ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੀਮਤੀ ਲਾਲ, ਪੰਜਾਬ ਡਿਸਟ੍ਰਿਕਟ ਗੁਰਦਾਸਪੁਰ ਤੋਂ। ਵੀਰ ਜੀ, ਮੈਂ ਆਇਆ ਅੱਜ ਆਪਣੇ ਰਮੇਸ਼ ਰਾਣਾ ਵੀਰ ਆ, ਉਹਨਾਂ ਦੇ ਘਰ ਆਇਆ। ਉਹਨਾਂ ਦੇ ਮਾਤਾ ਨੇ, ਅਹ ਪਿਤਾ ਜੀ ਆ, ਉਹਨਾਂ ਦੇ ਮਾਤਾ ਜੀ ਆ, ਤੇ ਇਹ ਉਹ ਦਿਨੇਸ਼ ਵੀਰ ਆ ਜਿਹਨੇ ਦਸ ਹਜ਼ਾਰ ਰੁਪਈਆ ਪਹਿਲਾਂ ਦੇ ਦਿੱਤਾ ਸੀ। ਤੇ ਬਾਪੂ ਜੀ, ਪੱਚੀ ਛੱਬੀ ਹਜ਼ਾਰ ਰੁਪਈਆ ਇਕੱਠਾ ਹੋਇਆ ਸੀ ਸਾਡੇ ਕੋਲ।
ਅੱਛਾ ਜੀ।
ਠੀਕ ਹੈ, ਛੱਬੀ ਹਜ਼ਾਰ ਰੁਪਈਆ।
ਠੀਕ।
ਉਹਦੇ ਵਿੱਚੋਂ ਇਹ ਲੋ ਪੈਸੇ ਆਪਣੇ, ਦਸ ਹਜ਼ਾਰ ਤੁਹਾਡੇ ਕੋਲ ਆ ਗਿਆ ਨਾ?
ਆ ਗਿਆ, ਆ ਗਿਆ।
ਇਹ ਗਿਣਤੀ ਕਰੋ, ਸੋਲਾਂ ਹਜ਼ਾਰ ਰੁਪਈਆ। ਸੋ ਇਹ ਮੈਂ ਸਾਰੇ ਵੀਰਾਂ ਦਾ ਬਹੁਤ ਬਹੁਤ thank you, ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸੇਵਾ ਪਾਈ ਆ, ਇਹਨਾਂ ਤੱਕ ਪਹੁੰਚਾਈ ਆ ਇਸ ਗਰੀਬ ਪਰਿਵਾਰ ਦੇ ਲਈ। ਸੋ ਇਸੇ ਤਰੀਕੇ ਨਾਲ ਆਪਣੀ ਏਕਤਾ ਜਿਹੜੀ ਆ ਉਹ ਬਣਾ ਕੇ ਰੱਖਣੀ ਆ। ਇਹ ਦਿਨੇਸ਼ ਵੀਰ ਆਪਣੀ ਸੰਸਥਾ ਦਾ ਲੀਗਲ ਮੈਂਬਰ ਆ, ਬੰਟੂ ਮਲਹੋਤਰਾ ਦੁਆਰਾ ਜੋੜਿਆ ਗਿਆ ਸੀ ਸੰਸਥਾ ਦੇ ਵਿੱਚ। ਸਟੇਟ ਪ੍ਰੈਜ਼ੀਡੈਂਟ ਬੰਟੂ ਮਲਹੋਤਰਾ, ਮੱਧ ਐਮਪੀ ਹਿਮਾਚਲ ਪ੍ਰਦੇਸ਼ ਦੇ, ਤੇ ਸੁਰਿੰਦਰ ਸਿੰਘ ਵੀਰ ਜੀ ਆ, ਰਕੇਸ਼ ਕੁਮਾਰ ਆ ਵੀਰ, ਤੇ ਉਹਨਾਂ ਵੱਲੋਂ ਔਰ ਉਹਨਾਂ ਦੇ ਸਾਰੇ ਲੀਗਲ ਮੈਂਬਰ ਜਿਹੜੇ ਹਿਮਾਚਲ ਸਾਰਥੀ ਏਕਤਾ ਮਿਸ਼ਨ ਗਰੁੱਪ ਹੈ ਜਿਹੜਾ, ਉਸ ਵੀਰ ਵੱਲੋਂ, ਸਾਰਿਆਂ ਵੱਲੋਂ ਜੋੜੀ ਗਈ ਸੀ ਇਹ ਸੇਵਾ। ਆਪਣੇ ਇਹਦੇ ਵਿੱਚ ਐਮਪੀ ਵਾਲਿਆਂ ਵੀਰਾਂ ਨੇ ਵੀ ਪਾਈ ਸੀ ਸੇਵਾ, ਹਿਮਾਚਲ ਵਾਲਿਆਂ ਨੇ ਵੀ ਪਾਈ ਸੀ, ਪੰਜਾਬ ਵਾਲਿਆਂ ਨੇ ਵੀ ਪਾਈ ਸੀ, ਯੂਪੀ ਵਾਲਿਆਂ ਨੇ ਵੀ ਪਾਈ ਸੀ। ਤੇ ਸਾਡੀ ਇੰਡਿਊਸ ਡਰਾਈਵਰ ਏਕਤਾ ਐਸੋਸੀਏਸ਼ਨ ਸੰਸਥਾ ਵੱਲੋਂ ਵੀ ਇੱਕੀ ਸੌ ਰੁਪਈਆ ਜਿਹੜਾ ਉਹ ਇਸ ਗਰੀਬ ਪਰਿਵਾਰ ਦੇ ਲਈ ਦਿੱਤਾ ਗਿਆ। ਟੋਟਲ ਛੱਬੀ ਹਜ਼ਾਰ ਰੁਪਈਆ ਸੀਗਾ, ਠੀਕ ਹੈ ਜੀ। ਔਰ ਉਸ ਵੀਰ ਨੂੰ ਸੰਸਥਾ ਦੇ ਨਾਲ ਜੁੜੇ ਨੂੰ ਹੋਇਆ ਸੀਗਾ ਡੇਢ ਮਹੀਨਾ, ਤੇ ਇਸ ਕਰਕੇ ਉਹ ਵੀਰ ਦੀ ਅਟੈਕ ਦੇ ਨਾਲ ਡੈਥ ਹੋ ਗਈ ਆ। ਤੇ ਰਮੇਸ਼ ਰਾਣਾ ਉਸ ਵੀਰ ਦਾ ਨਾਂ ਸੀ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ thank you, ਧੰਨਵਾਦ ਕਰਦਾ। ਮਾਤਾ ਜੀ, ਤੁਸੀਂ ਵੀ ਧੰਨਵਾਦ ਕਰ ਦਿਓ ਉਹਨਾਂ ਦਾ, ਸਾਰਿਆਂ ਦਾ।
ਅੱਛਾ, ਧੰਨਵਾਦ।
ਹਾਂਜੀ, ਤੇ ਮਹਾਰਾਜ ਹਮੇਸ਼ਾ ਤੁਹਾਡੀਆਂ ਸਾਰਿਆਂ ਦੀਆਂ ਚੜ੍ਹਦੀਆਂ ਕਲਾਂ ਰੱਖੇ, ਤੰਦਰੁਸਤੀ ਬਖਸ਼ੇ ਪ੍ਰਮਾਤਮਾ, ਹਮੇਸ਼ਾ ਤੁਹਾਡੇ ਉੱਤੇ, ਪਰਿਵਾਰਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।